ਲਓ ਜੀ ਮਿੱਤਰੋ, ਹੁਣੇ ਹੁਣੇ ਲਾਲੀ ਦੇ ਫਾਰਮ ਤੋਂ ਤਿੰਨ ਨਗ ਸ਼ੂਟ ਕੀਤੇ ਆ, ਤਿੰਨੇ ਜਿਹੜੇ ਬਹੁਤ ਟੌਪ ਕੁਆਲਿਟੀ ਦਾ, ਰੇਟ ਵਗੈਰਾ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਕਰਕੇ ਦੇਵਾਂਗੇ। ਪੂਰੀ ਵੀਡੀਓ YouTube ਤੇ Facebook channel ਤੇ ਲਓ। ਸ਼ਾਰਟ ਦੇ ਵਿੱਚ ਆਪਾਂ ਜਾਣਕਾਰੀ ਲਾਲੀ ਤੋਂ ਲੈਣਾ। ਲਾਲੀ, ਕੀ ਡਿਟੇਲ ਆ ਬਾਈ ਪਹਿਲੀ ਕਰਮ ਵਾਲੀ ਦੀ?
ਬਾਈ ਦੂਜੇ ਸੂਏ ਸੂੰਦੀ ਆ।
ਠੀਕ ਆ ਬਾਈ।
ਜੀ ਤੋਂ ਲਈ ਆ, ਉਹ ਕਹਿੰਦਾ ਵੀ ਪ- ਪਲੂਨ ਨੇ ਨੇ ਸਤਾਰਾਂ ਕਿਲੋ ਦੁੱਧ ਦਿੱਤਾ।
ਠੀਕ ਆ ਬਾਈ।
ਸੋਲਾਂ ਸਤਾਰਾਂ ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈ ਲੈਣ। ਇਹਦੀ ਹਾਂ ਨਾ ਉਣੰਜਾ ਹਜ਼ਾਰ ਦੀ ਬਾਈ।
ਉਣੰਜਾ ਹਜ਼ਾਰ। ਬਾਕੀ ਬਾਈ ਤਿਆਰ ਬਹੁਤ ਸੋਹਣੀ ਹੋਊਗੀ ਜਿਹੜੇ ਹਿਸਾਬ ਨਾਲ ਬਾਲਾ, ਤੇ ਦੁੱਧ ਵੀ ਇਹਦਾ ਗਾੜਾ ਹੋਊਗਾ।
ਹਾਂਜੀ ਬਾਈ। ਬਸ ਦਿਨ ਵੀ ਇੱਕ ਜਾਂ ਦੋ ਬਾਈ।
ਇੱਕ ਜਾਂ ਦੋ। ਅਗਲੀ ਬਾਈ।
ਹਾਂਜੀ, ਇਹ ਵੀ ਦੂਜੇ ਸੂਏ ਸੂੰਦੀ ਆ ਬਾਈ।
ਠੀਕ ਆ ਬਾਈ।
ਇਹ ਜਿਹਤੋਂ ਲਈ ਆ, ਉਹ ਕਹਿੰਦਾ ਵੀ ਤੇਈ ਕਿਲੋ ਦੁੱਧ ਚੋਇਆ ਵਾ ਬਾਈ।
ਠੀਕ ਆ ਵੀਰੇ।
ਆਪਾਂ ਵੀਹ ਮੰਨ ਕੇ ਲਈ, ਭੈਣ ਭਰਾ ਦੀ ਸਮਝ ਨਾਲ ਲੈਣ।
ਆਪਦੀ ਥਾਂ
ਇਹ ਉਣਹੱਤਰ ਹਜ਼ਾਰ ਦੀ ਹਾਂ ਨਾ।
ਥਣ ਥੁਣ ਬਹੁਤ ਸੋਹਣਾ ਬਾਈ ਹਨਾ।
ਹਾਂਜੀ ਬਾਈ।
ਤੇ ਗੱਲਬਾਤ ਕਰੀਏ ਬਾਈ ਅਗਲੀ ਦੀ ਹਨਾ।
ਇਹ ਬਾਈ ਜਿਹਤੋਂ ਲਈ ਆ, ਉਹ ਕਹਿੰਦਾ ਮੈਂ ਪਿਛਲੇ ਸੂਏ ਛੱਬੀ ਕਿਲੋ ਦੁੱਧ ਚੋਇਆ ਵਾ।
ਠੀਕ ਆ ਬਾਈ।
ਪੱਚੀ ਛੱਬੀ ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ। ਦਿਨ ਦੋ- ਇਹ ਲੈਂਦੀ ਆ ਚਾਰ ਤੋਂ ਪੰਜ।
ਇਹ ਕਿੰਨੇ ਦੀ ਦੇਣੀ ਆ ਬਾਈ?
ਇਹ ਆਪਾਂ ਹਾਂ ਨਾ ਜਮਾ ਤਿਹੱਤਰ ਹਜ਼ਾਰ ਦੀ ਬਾਈ।
ਤਿਹੱਤਰ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ। ਚਾਰ ਤਿੰਨੇ ਜਿਹੜੇ ਨਗ ਆ ਬਹੁਤ ਟੌਪ ਦੇ ਆ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕੋਈ ਵੀ ਜਾਨਵਰ ਖਰੀਦਣਾ ਗੱਲਬਾਤ ਕਰ ਲਿਓ। ਜਾਨਵਰ ਖਰੀਦਣ ਤੋਂ ਪਹਿਲਾਂ ਜਿਹੜੀ ਤਸੱਲੀ ਕਰਨੀ ਆ ਉਹ ਤੁਸੀਂ ਬਾਈ ਦੇ ਨੰਬਰ ਤੇ ਫੋਨ ਕਰਕੇ ਕਰ ਲੈਣੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੂਰੀ ਵੀਡੀਓ ਆਪਣੇ YouTube channel ਦੇ ਉੱਪਰ ਜਾ ਕੇ ਦੇਖ ਲਿਓ।